ਉਸ ਵਿਵਸਥਾ ਨੂੰ ਚੈਲੰਜ।
ਹਾਂਜੀ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਦੇ ਮਸ਼ਹੂਰ ਸਿਨੇਮਾ ਘਰ ਕਲਿਆਣ ਸਿਨੇਮਾ ਵਿਖੇ ਮੌਜੂਦ ਹਾਂ, ਜਿੱਥੇ ਅੱਜ ਇੱਕ ਬਹੁਤ ਹੀ ਅੱਛੀ ਫਿਲਮ ਜਿਹੜੀ ਹੈ ਲੱਗੀ ਹੈ, ਜਿਹੜੀ ਕਿ ਸਮਾਜ ਵਾਸਤੇ ਇੱਕ ਬਹੁਤ ਵੱਡੀ ਮੀਲ ਪੱਥਰ ਸਾਬਤ ਹੋਈ ਹੈ ਤੇ ਜਿਸ ਦਾ ਫਿਲਮ ਦਾ ਨਾਮ ਹੈ ਫੂਲ ਫੂਲੇ। ਇਸ ਫਿਲਮ ਦੇ ਵਿੱਚ ਆਪਾਂ ਦੇਖੀ ਤਾਂ ਚਲੋ ਹੈ ਨਹੀਂ, ਪਰ ਲੇਕਿਨ ਜੋ ਸੁਣਿਆ ਇਸ ਕਹਾਣੀ ਬਾਰੇ, ਉਹ ਜਿਹੜਾ ਦਲਿਤ ਸਮਾਜ ਬਾਰੇ ਜਿਹੜੀ ਜਿਹੜੀ ਗੱਲ ਜਾਣਕਾਰੀ ਦਿੱਤੀ ਗਈ ਹੈ, ਤੇ ਸਾਡੇ ਨਾਲ ਗੱਲਬਾਤ ਕਰਦੇ ਹਾਂ ਅਸੀਂ। ਭੱਟੀ ਸਾਹਿਬ ਹੈ। ਸਰ, ਕੀ ਫਿਲਮ ਦੇ ਵਿੱਚ ਅੱਜ ਮੈਂ ਦੇਖ ਰਿਹਾ ਵੀ ਤੁਸੀਂ ਸਪੈਸ਼ਲ ਤੌਰ ਤੇ ਰੋਪੜ ਦੇ ਵਿੱਚ ਫਿਲਮ ਲਗਾਈ ਹੈ, ਕੀ ਹੈ ਕੋਈ?
ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਇੰਟਰੋਡਕਸ਼ਨ ਆਈ। ਮੈਂ ਰਜੇਸ਼ ਬੱਗਨ, ਪ੍ਰਧਾਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜਾਗਰਤੀ ਮੰਚ। ਕਿ ਅਸੀਂ ਦੇਖਿਆ ਹੋਰ ਸਟੇਟਾਂ ਦੇ ਵਿੱਚ ਜੇ ਫਿਲਮ ਲੱਗੀ ਆ, ਉੱਥੇ ਬਹੁਤ ਸਾਰੇ ਲੋਕਾਂ ਨੇ ਦੇਖਿਆ ਤੇ ਉਹਨਾਂ ਨੂੰ ਸਰਾਹਾਇਆ ਫਿਲਮ ਨੂੰ ਕਿ ਬਹੁਤ ਵਧੀਆ ਫਿਲਮ ਬਣੀ ਆ, ਇਤਿਹਾਸਿਕ ਫਿਲਮ ਆ, ਕਿਉਂਕਿ ਇੱਦਾਂ ਦੀ ਫਿਲਮਾਂ ਬਹੁਤ ਘੱਟ ਬਣਦੀਆਂ। ਇਸ ਕਰਕੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਜਦੋਂ ਬੰਦਿਆਂ ਨੇ ਦੱਸਿਆ ਵੀ ਫਿਲਮ ਵਧੀਆ ਏ ਤੇ ਕੁਝ ਫਿਲਮ ਦਾ ਨਾਮ ਇਸ ਤਰ੍ਹਾਂ ਵੀ ਜੋਤੀਬਾਈ ਫੂਲੇ ਦੇ ਨਾਮ ਤੇ ਸੀ, ਤੇ ਅਸੀਂ ਸਹਿਗਲ ਸਾਹਿਬ ਨਾਲ ਗੱਲ ਕੀਤੀ ਵੀ ਅਸੀਂ ਚਾਹੁੰਦੇ ਹਾਂ ਵੀ ਰੋਪੜ ਦੇ ਵਿੱਚ ਵੀ ਇਹ ਫਿਲਮ ਦਿਖਾਈ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜਾ ਪੁਰਾਣਾ ਇਤਿਹਾਸ ਸੀ ਜਾਂ ਜਿਹੜੀਆਂ ਸਾਡੇ ਵਿੱਚ ਕੋਈ ਗਲਤੀਆਂ ਹੋਈਆਂ ਉਹਨਾਂ ਨੂੰ ਮਤਲਬ ਸਾਫ਼ ਕੀਤਾ ਜਾ ਸਕੇ। ਚਲੋ ਇਹਨਾਂ ਨੇ ਸਾਡੀ ਰਿਕੁਐਸਟ ਤੇ ਇਹ ਫਿਲਮ ਮੰਗਾ ਕੇ ਦਿਖਾ ਲਈ। ਹੁਣ ਇਹ ਹਰ ਰੋਜ਼ ਸਾਢੇ ਪੰਜ ਵਜੇ ਜਿਹੜਾ ਸ਼ੋਅ ਆ ਚੱਲੂਗਾ, ਇਹ ਡੇਲੀ ਚੱਲੇਗਾ ਜੀ ਇਹ।
ਡੇਲੀ
ਅਗਰ ਅਗਰ ਇਹ ਇੱਥੇ ਸਕਸੈਸ ਹੁੰਦੀ ਆ, ਰਸ਼ ਪੈਂਦਾ ਤਾਂ ਇਹ ਕਹਿੰਦੇ ਵੀ ਦੋ ਸ਼ੋਅ ਵੀ ਚਲਾ ਸਕਦੇ, ਤਿੰਨ ਵੀ ਚਲਾ ਸਕਦੇ, ਉਹ ਪਬਲਿਕ ਦੀ ਡਿਮਾਂਡ ਤੇ ਆ। ਜਿੰਨੇ ਕੁ ਲੋਕਾਂ ਨੂੰ ਇੰਟਰਸਟ ਹੋਊਗਾ ਉਸ ਹਿਸਾਬ ਨਾਲ ਸ਼ੋਅ ਘਟਾਏ ਵਧਾਏ ਜਾ ਸਕਦੇ ਆ।
ਕੀ ਤੁਸੀਂ ਦੇਖ ਕੇ ਫਿਲਮ ਆਏ ਹੋ, ਕੀ ਦੇਖਿਆ ਤੁਸੀਂ?
ਫਿਲਮ ਦੇ ਵਿੱਚ ਬਹੁਤ ਕੁਝ ਦਿਖਾਇਆ ਹੋਇਆ ਜੀ। ਜਿਸ ਤਰ੍ਹਾਂ ਪਹਿਲਾਂ ਸੀਗਾ ਵੀ ਸਿੱਖਿਆ ਦੇ ਉੱਪਰ ਬੈਨ ਸੀ, ਕੁਛ ਹੀ ਬੰਦਿਆਂ ਦਾ ਕਬਜ਼ਾ ਸੀਗਾ, ਤੇ ਕੁਛ ਅੰਗਰੇਜ਼ਾਂ ਦੀ ਵੀ ਨੀਤੀ ਦਿਖਾਈ ਵੀ ਆ, ਕੁਛ ਜਿਹੜਾ ਸਾਡਾ ਮਤਲਬ ਭਾਰਤ ਦਾ ਕਲਚਰ ਸੀ ਵੀ ਉਹਨਾਂ ਦੇ ਵਿੱਚ ਕੁਛ ਬੰਦੇ ਜਿਹੜੇ ਜਿਸ ਤਰ੍ਹਾਂ ਕੋਈ ਚਾਰ ਵਰਨਾਂ ਦੇ ਉੱਪਰ ਜਿਹੜਾ ਹਿੰਦੂ ਸਮਾਜ ਆ ਖੜਾ ਏ, ਜਿਹੜਾ ਚੌਥਾ ਸਮਾਜ ਸੀ ਵਰਨ ਸੀ ਹਿੰਦ ਆਪਣਾ ਸ਼ੂਦਰ ਸਮਾਜ, ਉਹਦੇ ਉੱਪਰ ਸਿੱਖਿਆ ਦੇ ਲਈ ਬਹੁਤ ਸਾਰੀਆਂ ਪਾਬੰਦੀਆਂ ਸੀ। ਉਸ ਦੇ ਲਈ ਜਿਹੜਾ ਜੋਤੀਬਾ ਫੂਲੇ ਨੇ ਸੰਘਰਸ਼ ਕੀਤਾ, ਸਿੱਖਿਆ ਨੂੰ ਲੋਕਾਂ ਦੇ ਵਿੱਚ ਪ੍ਰਸਾਰਿਤ ਕੀਤਾ, ਉਹ ਬਹੁਤ ਵੱਡੀ ਦੇਣ ਆ ਉਹਨਾਂ ਦੀ ਸਿੱਖਿਆ ਦੇ ਖੇਤਰ ਦੇ ਵਿੱਚ। ਇਸ ਕਰਕੇ ਅਸੀਂ ਚਾਹੁੰਦੇ ਵੀ ਜਿਹੜੀਆਂ ਇਹੋ ਜਿਹੀਆਂ ਫਿਲਮਾਂ ਹੈਗੀਆਂ ਉਹ ਸਮਾਜ ਦੇ ਵਿੱਚ ਬਣਨੀਆਂ ਚਾਹੀਦੀਆਂ, ਤਾਂ ਜੋ ਇਹੋ ਜਿਹੀਆਂ ਕੁਰੀਤੀਆਂ ਹੈਗੀਆਂ ਜਿਹੜੀਆਂ ਜਿਵੇਂ ਕਿ ਬਾਲ ਵਿਵਾਹ ਸੀ, ਸਤੀ ਪ੍ਰਥਾ ਸੀ, ਸਿੱਖਿਆ ਦੇ ਉੱਪਰ ਬੈਨ ਸੀ, ਹੋਰ ਜਾਤੀ ਪਾਤੀ ਦੇ ਬਤੌਰ ਜਿਹੜੀ ਨਫ਼ਰਤ ਇੱਕ ਦੂਜੇ ਦੇ ਪ੍ਰਤੀ ਇਹ ਘਟਣੀ ਚਾਹੀਦੀ ਹੈ। ਕਿ ਉਹ ਤਦੇ ਘਟ ਸਕਦੀ ਹੈ ਜੇ ਆਪਾਂ ਜਿਹੜੇ ਪੁਰਾਣੇ ਸਾਡੇ ਮਤਲਬ ਇਸ ਤਰ੍ਹਾਂ ਦੇ ਸੰਘਰਸ਼ੀਲ ਯੋਧੇ ਆ ਉਹਨਾਂ ਦਾ ਇਤਿਹਾਸ ਜਿਹੜਾ ਸਾਹਮਣੇ ਲਿਆਂਦਾ ਜਾਵੇ, ਵੀ ਤਾਂ ਜੋ ਜਿਹੜੀ ਇਹ ਨਫ਼ਰਤ ਆ ਜਾਂ ਜਾਤ ਪਾਤ ਆ ਜਾਂ ਇਸ ਤਰ੍ਹਾਂ ਦੇ ਜਿਹੜੇ ਪਾਬੰਦੀਆਂ ਹੈ, ਉਹਨਾਂ ਵੈਸੇ ਤਾਂ ਹੁਣ ਤਾਂ ਲਗਭਗ ਖਤਮ ਹੀ ਹੈਗੀਆਂ, ਇਹ ਪੁਰਾਣੀ ਹਿਸਟਰੀ ਆ, ਪਰ ਅੱਜ ਵੀ ਹਲੇ ਕਿਤੇ ਕਿਤੇ ਇਸ ਤਰ੍ਹਾਂ ਦੀ ਹੈਗੀ ਹੈ ਵੀ ਉਹਨੂੰ ਵੀ ਖਤਮ ਕੀਤਾ ਜਾਵੇ।
ਤੇ ਬਿਲਕੁਲ ਜੀ, ਮੈਂ ਦੇਖ ਰਿਹਾ ਫੂਲੇ ਫਿਲਮ ਦਾ ਇਹ ਪੋਸਟਰ ਦਿਖਾਓ ਪਹਿਲਾਂ। ਸਾਰਾ ਪੋਸਟਰ ਜਿਹੜਾ ਇਸ ਵੇਲੇ ਦਿਖਾਈ ਦੇ ਰਿਹਾ, ਜਿਹਦੇ ਵਿੱਚ ਕਾਫੀ ਜਾਣਕਾਰੀ ਜਿਹੜੀ ਭਰਪੂਰ ਹੈ। ਹਾਂਜੀ ਰਜੇਸ਼ ਜੀ, ਕਿਵੇਂ ਤੁਸੀਂ ਦੇਖੀ ਫਿਲਮ ਇਹ?
ਹਾਂਜੀ ਹਾਂਜੀ, ਸਭ ਇਸ ਤਰ੍ਹਾਂ ਹੈਗਾ, ਜਦੋਂ ਨਾ ਇਹ ਜਿਹੜਾ ਹੈਗਾ ਜੋਤੀ ਰਾਓ ਫੂਲੇ ਦੇਸ਼ ਦੀ ਪਹਿਲੀ ਮਹਿਲਾ ਸ਼ਿਕਸ਼ਕ ਜਿਹੜੀ ਹੈ ਉਹਦੇ ਤੇ ਆਧਾਰਿਤ ਹੈ। ਔਰ ਤੁਸੀਂ ਦੇਖਿਆ ਹੋਣਾ ਕਿ ਅੱਜ ਤੋਂ ਪਹਿਲਾਂ ਜਿਹੜਾ ਸਮਾਜ ਸੀਗਾ ਉਹ ਬਟਿਆ ਵਾ ਸੀ, ਲੋਕਾਂ ਨੂੰ ਨਾ ਪੜ੍ਹਨ ਦਾ ਅਧਿਕਾਰ ਸੀ, ਈਵਨ then ਕਿ ਨਾ ਧਰਮ ਦੇ ਜਿਹੜੇ ਉਹ ਵਰਣਨ ਸੀਗੇ ਉਹਨਾਂ ਨੂੰ ਵੀ ਸੁਣਨ ਦਾ ਅਧਿਕਾਰ ਤੱਕ ਨਹੀਂ ਸੀਗਾ। ਇਹ ਜਿੱਦਾਂ ਤੁਸੀਂ ਵਿੱਚ ਕਿਹਾ ਕਿ ਦਲਿਤ ਸਮਾਜ ਦੇ ਲੋਕਾਂ ਲਈ ਇਹ ਪਰ ਹਰੇਕ ਵਰਗ ਦੇ ਔਰਤ ਜੇ ਅੱਜ ਕੱਲ੍ਹ ਅੱਜ ਆਈ ਪੀ ਐਸ, ਆਈ ਏ ਐਸ ਆਫੀਸਰ ਜਾਂ ਪੋਲੀਟੀਕਲੀ ਤੌਰ ਤੇ ਜਿਨ੍ਹਾਂ ਨੇ ਆਪਣੀਆਂ ਮੁਕਾਮ ਜਿਹੜੇ ਹਾਸਲ ਕੀਤੇ ਨੇ, ਉਹ ਇਸੇ ਬਦੌਲਤ ਹੈ ਕਿਉਂਕਿ ਸਿੱਖਿਆ ਔਰ ਸਿੱਖਿਆ ਦੀ ਜਿਹੜੀ ਪਹਿਲੀ ਸਾਡੀ ਭੈਣ ਆਪਣਾ ਸਾਡੀ ਮਾਤਾ ਜਿਹੜੀ ਹੈ ਸਵਿਤਰੀ ਬਾਈ ਫੂਲੇ ਜੀ ਹੈ, ਇਹਨਾਂ ਦਾ ਐਕਚੁਅਲੀ ਇਤਿਹਾਸ ਪੜ੍ਹਨ ਦੀ ਲੋੜ ਹੈ। ਔਰ ਇਤਿਹਾਸ ਕਿਉਂਕਿ ਲੋਕਾਂ ਕੋਲ ਅੱਜ ਕੱਲ੍ਹ ਸਮਾਂ ਨਹੀਂ, ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਸਿਸਟਮ ਉਲਝਾਇਆ ਗਿਆ ਹੈ ਔਰ ਸਾਡੇ ਜਿਹੜੇ ਬੱਚੇ ਹੈ, ਨੌਜਵਾਨ ਪੀੜ੍ਹੀ ਹੈ ਜਾਂ ਜਿਹੜੇ ਹੋਰ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਰੀਲਾਂ ਦੇ ਵਿੱਚ ਹੈ। ਲੇਕਿਨ ਜਦਕਿ ਇਹ ਇਤਿਹਾਸਿਕ ਫਿਲਮਾਂ ਦੇ ਵਿੱਚ ਬਣਨੀਆਂ ਚਾਹੀਦੀਆਂ ਨੇ ਤਾਂ ਜੋ ਜਾਗਰੂਕਤਾ ਆਵੇ ਔਰ ਲੋਕਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇ। ਇਹਨਾਂ ਇਹਨਾਂ ਦੀ ਬਦੌਲਤ ਅੱਜ ਜਿਹੜਾ ਦੇਸ਼ ਦੇ ਵਿੱਚ ਕੋਈ ਮੇਰੀ ਭੈਣ ਜਾਂ ਕੋਈ ਸਾਡੀਆਂ ਮਾਤਾਵਾਂ ਜਾਂ ਜੋ ਵੀ ਸਾਡੀਆਂ ਔਰਤ ਭੈਣਾਂ ਨੇ, ਉਹ ਕੋਈ ਪਾਇਲਟ ਬਣੀ ਹੋਈ ਹੈ, ਜੋ ਵੀ ਕਿਤੇ ਵੀ ਮੁਕਾਮ ਤੇ ਹਾਸਲ ਹੋਇਆ ਹੈ, ਤਾਂ ਉਸ ਚੀਜ਼ ਨੂੰ ਲੇਕਿਨ ਉਸ ਦੇ ਉੱਤੇ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਪਹਿਲਾ ਸਟੈਪ ਲਿਆ ਸੀ, ਤਾਂ ਕਿੱਦਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤੇ ਗਏ ਔਰ ਇਹ ਮਨੂਵਾਦੀ ਸੋਚ ਨੂੰ ਉਜਾਗਰ ਕਰਦੀ ਹੈ, ਜਿਸ ਕਰਕੇ ਇਹਦਾ ਪ੍ਰਚਾਰ ਜਿਹੜਾ ਹੈ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ। ਇਸ ਕਰਕੇ ਅਸੀਂ ਬੇਨਤੀ ਕੀਤੀ, ਬੱਗਨ ਸਾਹਿਬ ਹੈ ਸਾਡੇ ਐਸ ਸੀ ਬੀ ਸੀ ਯੂਨੀਅਨ ਵਾਲੇ ਹੈ, ਅਸੀਂ ਸਹਿਗਲ ਸਾਹਿਬ ਨੂੰ ਬੇਨਤੀ ਕੀਤੀ ਕਿ ਸਰ ਤੁਸੀਂ ਇਹ ਜ਼ਰੂਰ ਇੱਕ ਸ਼ੋਅ ਸਾਨੂੰ ਜ਼ਰੂਰ ਦਿਓ। ਉਹਨਾਂ ਨੇ ਸਾਨੂੰ ਦੇ ਕੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਲਿਆਣ ਸਿਨੇਮਾ ਦੇ ਮਾਲਿਕ ਰਜੇਸ਼ ਸਹਿਗਲ ਜੀ ਦਾ ਕਿ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਇਹ ਜਿਹੜਾ ਇੱਕ ਰੋਜ਼ਾਨਾ ਸ਼ੋਅ ਹੈ ਔਰ ਹੁਣ ਇਹਦਾ ਤੁਹਾਡੇ ਮਾਧਿਅਮ ਰਾਹੀਂ ਸਮਾਜ ਦੇ ਹਰੇਕ ਉਸ ਵਰਗ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਉਹ ਚਾਹੇ ਜਨਰਲ ਕੈਟਾਗਰੀ ਦੇ ਲੋਕ ਨੇ, ਚਾਹੇ ਉਹ ਓ ਬੀ ਸੀ ਕੈਟਾਗਰੀ ਦੇ ਲੋਕ ਨੇ, ਚਾਹੇ ਉਹ ਬੀ ਸੀ ਕੈਟਾਗਰੀ ਦੇ ਲੋਕ ਨੇ, ਚਾਹੇ ਉਹ ਐਸ ਸੀ ਕੈਟਾਗਰੀ ਦੇ ਲੋਕ ਨੇ, ਹਰੇਕ ਆਦਮੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਔਰ ਆਪਣੀ ਮਾਤਾਵਾਂ, ਭੈਣਾਂ, ਪਤਨੀ ਦੇ ਨਾਲ ਆ ਕੇ ਸਮੇਤ ਪਰਿਵਾਰ, ਮੇਰੇ ਕਹਿਣ ਤੋਂ ਭਾਵ ਕਿ ਪੂਰੇ ਪਰਿਵਾਰ ਦੇ ਸਹਿਤ ਦੇਖਣੀ ਚਾਹੀਦੀ ਹੈ ਔਰ ਜਿਹਦੇ ਨਾਲ ਬੱਚੇ ਅਵੇਅਰ ਵੀ ਹੋਣਗੇ ਔਰ ਬੱਚਿਆਂ ਨੂੰ ਆਪਣੇ ਇਤਿਹਾਸ ਤੋਂ ਜਾਗਰੂਕ ਵੀ ਹੋਣਗੇ ਔਰ ਸ਼ਾਇਦ ਉਹ ਦੇਸ਼ ਵਾਸਤੇ ਔਰ ਆਪਣੇ ਸਮਾਜ ਵਾਸਤੇ ਅੱਗੇ ਵੱਧ ਚੜ੍ਹ ਕੇ ਹਿੱਸਾ ਵੀ ਲੈ ਸਕਣਗੇ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਹੈ। ਤੇ ਆਪਾਂ ਬਹੁਤ ਸਾਰੇ ਜਿਹੜੇ ਅੱਜ ਸਾਡੇ ਅਹ, ਸਮਾਜ ਦੇ ਜਿਹੜੇ ਫਿਲਮ ਦੇਖਣ ਵਾਸਤੇ ਬਹੁਤ ਸਾਰੇ ਰੋਪੜ ਵਾਸੀ ਜਿਹੜੇ ਪਹੁੰਚੇ ਹੋਏ ਹੈ ਤੇ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਤੇ ਰੇਸ਼ ਜੀ, ਜਿਹੜਾ ਫਿਲਮ ਹੈ ਇਸ ਇਹਦੀ ਜਿਹੜੀ ਕੋਸਟ ਹੈ ਉਹ ਸਾਰੀ ਤੁਸੀਂ ਜਿਹੜੀ ਅਹ, ਕੱਟ- ਕੋਈ ਕਮੇਟੀ ਵੱਲੋਂ ਕਰ ਰਹੇ, ਆਪਣਾ ਆਪਣੀ ਕਰ ਰਹੇ ਹੋ?
ਨਹੀਂ, ਕਮੇਟੀ ਵੱਲੋਂ ਨਹੀਂ ਕਰ ਰਹੇ। ਅਸੀਂ ਸਹਿਗਲ ਸਾਹਿਬ ਨੇ ਬੇਨਤੀ ਕੀਤੀ ਸੀ ਵੀ ਟਿਕਟ ਦਾ ਰੇਟ ਆ ਜਿਹੜਾ ਘੱਟ ਤੋਂ ਘੱਟ ਰੱਖਿਆ ਜਾਵੇ। ਸੋ ਇਹ ਕਿ ਕੋਈ ਫ੍ਰੀ ਨਹੀਂ ਹੈਗੀ, ਜਿਹੜਾ ਵੀ ਬੰਦਾ ਆ ਰਿਹਾ ਉਹ ਆਪਣੇ ਵੱਲੋਂ ਟਿਕਟ ਲੈ ਰਿਹਾ। ਟਿਕਟ ਦੀ ਕੀਮਤ ਨੱਬੇ ਰੁਪਏ ਰੱਖੀ ਗਈ ਹੈ, ਜਦਕਿ ਡੇਢ ਸੌ ਦੋ ਸੌ ਰੁਪਏ ਕੀਮਤ ਹੈਗੀ ਆ। ਅਸੀਂ ਉਹਨਾਂ ਨੂੰ ਕਿਹਾ ਜਿੰਨਾ ਮਿਨੀਮਮ ਲੈਸ ਕਰ ਸਕਦੇ ਤਾਂ ਜੋ ਜਿਹੜਾ ਹਰ ਬੰਦਾ ਦੇਖ ਸਕੇ। ਸੋ ਇਹ ਫਿਲਮ ਕੋਈ ਐਸਸੀ ਸਮਾਜ ਜਾਂ ਬੀਸੀ ਸਮਾਜ ਜਾਂ ਕਿਸੇ ਕੈਟਾਗਰੀ ਲਈ ਨਹੀਂ ਹੈਗੀ, ਇਹ ਜਨਰਲ ਸਮਾਜ ਨੂੰ ਵੀ ਦੇਖਣੀ ਚਾਹੀਦੀ ਆ ਕਿ ਇਹ ਕਿਸੇ ਦੇ ਵਿਰੁੱਧ ਨਹੀਂ ਹੈਗੀ। ਇਹ ਇਹ ਸਿਰਫ ਜਿਹੜੀਆਂ ਪੁਰਾਣੀਆਂ ਕੁਰੀਤੀਆਂ ਸੀ ਜਿਹਦੇ ਕਰਕੇ ਆਪਸੀ ਵੰਡੀਆਂ ਪਈਆਂ ਵੀ ਆ, ਉਹਨੂੰ ਖਤਮ ਕਰਨ ਲਈ ਇੱਕ ਉਪਰਾਲਾ ਹੈ।
ਸਹੀ ਜੀ, ਬਿਲਕੁਲ। ਅਸੀਂ ਹੋਰ ਵੀ ਸਾਡੇ ਜਿਹੜੇ ਰੋਪੜ ਵਾਸੀ ਤੇ ਫਿਲਮ ਦੇਖ ਕੇ ਆਉਂਗੇ, ਉਹਨਾਂ ਨੂੰ ਪੁੱਛਾਂਗੇ ਕਿ ਕਿਵੇਂ ਲੱਗੀ ਇਸ ਫਿਲਮ ਦੀ ਫਿਲਮ ਦੀ ਕਹਾਣੀ।
ਫਿਲਮ ਬਹੁਤ ਕ੍ਰਾਂਤੀਕਾਰੀ ਫਿਲਮ ਆ। ਇਹਨੇ ਯੁੱਗ ਪਲਟਤਾ। ਜੇਕਰ ਜੇਕਰ ਅੰਗਰੇਜ਼ ਨਾ ਆਉਂਦੇ ਉਰੇ, ਠੀਕ ਨਹੀਂ, ਜੇ ਅੰਗਰੇਜ਼ ਨਾ ਆਉਂਦੇ ਉਰੇ ਤਾਂ ਸ਼ਾਇਦ ਕ੍ਰਾਂਤੀਕਾਰੀ ਨਾ ਆਈਆਂ। ਕੋ ਅੰਗਰੇਜ਼ਾਂ ਮਾ ਛੂਤ ਛਾਤ ਬਹੁਤ ਘੱਟ ਸੀ, ਠੀਕ ਨੀ? ਪਰ ਜਿਹੜਾ ਫੂਲੇ ਦਾ ਜੋਤੀ ਦਾ ਮਿਸ਼ਨ ਤਾ, ਉਹਨੂੰ ਕਾਮਯਾਬ ਕਰਨੇ ਵਿੱਚ ਵੀ ਅੰਗਰੇਜ਼ਾਂ ਦਾ ਹੱਥ ਆ।
ਲੜਕੀਆਂ ਵਾਸਤੇ।
ਉਹਨਾਂ ਦਾ ਸੰਘਰਸ਼ ਬਹੁਤ ਵਧੀਆ ਸੰਘਰਸ਼ ਆ ਤੇ ਸਾਰੀ ਜ਼ਿੰਦਗੀ ਲਾਤੀ ਕਿ ਆ ਸਾਡੀਆਂ ਭਾਵੇਂ ਕਿਸੇ ਵੀ ਜਾਤੀ ਨਾਲ ਸੰਬੰਧਿਤ ਆ, ਕਿ ਅੱਜ ਉਹ I S I P S ਬਣੀ ਵੀਆਂ, ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਬਣੀ ਵੀਆਂ, ਵੱਡੇ ਵੱਡੇ ਉੱਚ ਅਹੁਦੇ 'ਤੇ ਬੈਠੇ ਆ। ਇਹਨੇ ਫੂਲੇ ਬਾਈ ਜੋਤੀ ਦਾ ਬਹੁਤ ਵੱਡਾ ਯੋਗਦਾਨ ਆ, ਸਵਿਤਰੀ ਬਾਈ ਫੂਲੇ ਜੀ ਦਾ ਬਹੁਤ ਵੱਡਾ ਯੋਗਦਾਨ ਆ ਕਿ ਆ ਸਭ ਨੂੰ ਹੀ ਮੂਵੀ ਦੇਖਣੀ ਚਾਹੀਦੀ ਆ। ਕਿ ਡਾਕਟਰ ਭੀਮ ਰਾਓ ਅੰਬੇਦਕਰ ਦਾ ਵੀ ਆਹੀ ਮਿਸ਼ਨ ਤਾ ਕਿ ਉਹਨਾਂ ਨੇ ਵੀ ਇਸਤਰੀ ਜਾਤੀ ਨੂੰ ਉੱਪਰ ਚੱਕਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਕਿ ਸਾਡੇ ਜਿੰਨੇ ਵੀ ਅੱਛੇ ਇਨਸਾਨ ਆ, ਕਿ ਉਹਨਾਂ ਨੂੰ ਇਸਤਰੀ ਜਾਤੀ ਦਾ ਮਾਨ ਸਨਮਾਨ ਤੇ ਵੱਧ ਵੱਧ ਕਰਨਾ ਚਾਹੀਦਾ। ਇਸਤਰੀ ਜਾਤੀ ਨੂੰ ਅੱਗੇ ਲਿਆ ਕੇ ਵਿੱਦਿਆ ਦੇ ਅਦਾਰੇ ਤੇ ਜਿਹੜੀਆਂ ਬੁਲੰਦੀਆਂ ਦੇ ਛੂਹ ਸਕਣ।
ਦੇਖੋ, ਫਿਲਮ ਬਹੁਤ ਹੀ ਵਧੀਆ ਹੈ। ਜਿਸ ਤਰ੍ਹਾਂ ਦੇ ਪਹਿਲੇ ਪਰਸੈਪਸ਼ਨ ਬਣਾਈਆਂ ਜਾ ਰਹੀਆਂ ਸੀ ਕਿ ਇਹ ਫਿਲਮ ਕਿਸੇ ਸਮਾਜ ਦੇ ਜਾਂ ਧਰਮ ਦੇ ਖਿਲਾਫ ਹੈ, ਅਜਿਹਾ ਕੁਛ ਨਹੀਂ। ਇਹ ਇੱਕ ਵਿਵਸਥਾ ਦੇ ਉੱਤੇ ਬਣੀ ਹੋਈ ਫਿਲਮ ਹੈ। ਉਸ ਵਿਵਸਥਾ ਨੂੰ ਚੈਲੰਜ ਕੀਤਾ ਗਿਆ ਸੀ ਜਿੱਥੇ ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ। ਉਸ ਵਿਵਸਥਾ ਨੂੰ ਚੈਲੰਜ ਸੀ ਜਿੱਥੇ ਔਰਤ ਨੂੰ ਕੋਈ ਅਧਿਕਾਰ ਨਹੀਂ ਦਿੱਤਾ ਜਾਂਦਾ। ਪਰ ਸੱਚ ਵਿੱਚ ਜੇ ਅਸੀਂ ਮੰਨੀਏ, ਜੇ ਅੱਜ ਦੇਸ਼ ਸਾਡਾ ਵਿਕਾਸ ਕਰ ਰਿਹਾ ਹੈ ਤਾਂ ਉਹਦੇ ਪਿੱਛੇ ਜੋਤੀ ਰਾਓ ਫੂਲੇ ਅਤੇ ਉਹਨਾਂ ਦੀ ਧਰਮ ਪਤਨੀ ਮਾਤਾ ਸਾਵਿਤਰੀ ਬਾਈ ਫੂਲੇ ਦਾ ਬਹੁਤ ਬੜਾ ਯੋਗਦਾਨ ਹੈ। ਅੱਜ ਔਰਤ ਚਾਹੇ ਸਾਡੇ ਜ਼ਿਲ੍ਹੇ ਵਿੱਚ ਵੀ ਤੁਸੀਂ ਦੇਖਿਆ ਕਈ ਕਲੈਕਟਰ ਲੇਡੀਜ਼ ਰਹਿ ਕੇ ਗਈਆਂ ਨੇ। ਅੱਜ ਵੀ ਇਸ ਦੇਸ਼ ਦੀ ਜੇਕਰ ਆਪਣਾ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਹੈਗੇ ਹੈ, ਜੇਕਰ ਅੱਜ ਇੱਕ ਸਟੇਟ ਦੇ ਵਿੱਚ ਸੀਐਮ ਮਮਤਾ ਬੈਨਰਜੀ ਵਰਗੇ ਹੈਗੇ ਆ, ਇੱਥੇ ਪਹਿਲੇ ਮਾਇਆਵਤੀ ਬਣੇ, ਤਾਂ ਉਹਦੇ ਪਿੱਛੇ ਸਭ ਤੋਂ ਬੜਾ ਜੀ ਯੋਗਦਾਨ ਹੈਗਾ ਤਾਂ ਮਾਤਾ ਸਾਵਿਤਰੀ ਬਾਈ ਫੂਲੇ ਅਤੇ ਜੋਤੀ ਰਾਓ ਫੂਲੇ ਦਾ ਹੈਗਾ। ਇਸ ਫਿਲਮ ਤੋਂ ਇੱਕ ਮੈਸੇਜ ਸਾਡੀ ਔਰਤ ਕਮਿਊਨਿਟੀ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਵਾ ਵੀ ਜੇਕਰ ਕੋਈ ਵੀ ਵਿਅਕਤੀ ਇਸ ਦੇਸ਼ ਦੇ ਵਿੱਚ, ਇਸ ਵਿਸ਼ਵ ਦੇ ਵਿੱਚ ਜੇਕਰ ਕੋਈ ਵੀ ਵਿਅਕਤੀ ਕ੍ਰਾਂਤੀ ਕਰ ਸਕਿਆ ਹੈ ਤਾਂ ਉਹਦੇ ਪਿੱਛੇ ਸਭ ਤੋਂ ਬੜਾ ਯੋਗਦਾਨ ਉਹਦੀ ਧਰਮ ਪਤਨੀ ਦਾ ਹੈਗਾ ਹੈ। ਜਿਸ ਵਿਅਕਤੀ ਨੂੰ ਆਪਣੀ ਪਤਨੀ ਦਾ ਸਹਿਯੋਗ ਮਿਲ ਜਾਏ, ਫਿਰ ਉਹ ਜੋਤੀ ਰਾਏ ਫੂਲੇ ਬਣ ਜਾਂਦਾ ਹੈ ਜਾਂ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਣ ਜਾਂਦਾ ਹੈ।
ਵਧੀਆ ਪਿਕਚਰਾਈਜੇਸ਼ਨ ਬਹੁਤ ਅੱਛੀ ਆ, ਸਟੋਰੀ ਵੀਵਿੰਗ ਬਹੁਤ ਵਧੀਆ ਹੋਈ ਆ ਔਰ ਜਿਹੜਾ ਮੈਸੇਜ ਦੇਣਾ ਚਾਹੁੰਦੇ ਸੀ, ਚਲੋ ਵਿਰੋਧ ਦੇ ਕਾਰਨ ਕੁਝ ਸੀਨ ਕੱਟਣ ਦੇ ਬਾਵਜੂਦ ਵੀ ਪਿਕਚਰ ਆਪਣਾ ਮੈਸੇਜ ਬਹੁਤ ਵਧੀਆ ਦੇ ਰਹੀ ਆ ਕਿ ਔਰਤਾਂ ਦੇ ਸਟਾਰਟ ਤੋਂ ਜਿਹੜਾ ਸੰਘਰਸ਼ ਚੱਲਿਆ ਸੀ, ਉਹ ਅੱਜ ਦੀ ਡੇਟ 'ਚ ਜਿੱਥੇ ਵੀ ਮੰਨ ਲਓ ਕਿ ਔਰਤਾਂ ਪਹੁੰਚੀਆਂ, ਚਾਹੇ ਉਹ ਪ੍ਰਧਾਨ ਮੰਤਰੀ ਬਣੀ ਆ, ਚਾਹੇ ਜੋ ਵੀ, ਉਹਨਾਂ ਦੀ ਸਟਾਰਟ ਆਪਣੀ ਅ, ਸਾਵਿਤਰੀ ਬਾਈ ਫੂਲੇ ਜੀ ਤੋਂ ਹੈ। ਤਾਂ ਮੈਂ ਤਾਂ ਇਹਨਾਂ ਨੂੰ ਸਿੱਖਿਆ ਦੀ ਦੇਵੀ ਮੰਨਦਾ ਵੀ ਸਰਸਵਤੀ ਦੀ ਜਗ੍ਹਾ ਜੋ ਸਾਵਿਤਰੀ ਬਾਈ ਫੂਲੇ ਜੀ ਦਾ ਨਾਮ ਹੀ ਸਿੱਖਿਆ ਦੀ ਦੇਵੀ ਦੇ ਬਤੌਰ ਲਿਆ ਜਾਣਾ ਚਾਹੀਦਾ ਔਰ ਮੈਸੇਜ ਬਹੁਤ ਕਲੀਅਰ ਹੈ, ਪਿਕਚਰ ਬਹੁਤ ਵਧੀਆ, ਸਭ ਨੂੰ ਮੇਰੀ ਅਪੀਲ ਹੈ ਕਿ ਦੇਖਣੀ ਚਾਹੀਦੀ ਆ, ਕਿਉਂਕਿ ਔਰਤਾਂ ਜਿਸ ਸਮਾਜ ਦੇ ਵਿੱਚ ਪੜ੍ਹਨ ਜਾਂਦੀਆਂ ਨਾ, ਉਹ ਸਮਾਜ ਦਾ ਬੇੜਾ ਹੀ ਪਾਰ ਹੋ ਸਕਦਾ। ਬਿਨਾਂ ਔਰਤ ਦੀ ਪੜ੍ਹਾਈ ਤੋਂ ਬੰਦਾ ਚਾਹੇ ਜਿੰਨਾ ਮਰਜ਼ੀ ਐਜੂਕੇਟ ਹੋ ਜਾਵੇ, ਲੇਕਿਨ ਉਹ ਸਮਾਜ ਨੂੰ, ਆਪਣੇ ਪਰਿਵਾਰ ਨੂੰ ਨਹੀਂ ਸੇਧ ਦੇ ਸਕਦਾ ਜੋ ਇੱਕ ਔਰਤ ਦੇ ਸਕਦੀ ਹੈ ਜੀ। ਅਹ ਇੰਨੇ ਸ਼ਬਦਾਂ ਨਾਲ ਮੈਂ ਕਹਿੰਦਾ ਜੀ, ਸਾਰੀ ਜਨਤਾ ਨੂੰ ਅਪੀਲ ਹੈ ਕਿ ਸਾਰੀ ਜਨਤਾ ਨੂੰ ਅਪੀਲ ਹੈ ਕਿ ਆਓ ਫਿਲਮ ਦੇਖੋ। ਫਿਲਮ ਦੇ ਵਿੱਚ ਕਿਸੇ ਵੀ ਕਮਿਊਨਿਟੀ ਦੇ ਵਿ- ਵਿਰੁੱਧ ਕੁਝ ਨਹੀਂ ਹੈ, ਜਸਟ ਇੱਕ ਪੁਰਾਣੀ ਪ੍ਰਥਾ ਸੀ ਜਿਹੜੀ ਖਤਮ ਹੋਈ ਹੈ ਔਰ ਅੱਜ ਬਦਲਾਵ ਆ ਰਿਹਾ ਸਮਾਜ 'ਚ। ਸਿਰਫ ਉਹਦੀ ਸ਼ੁਰੂਆਤ ਦਿਖਾਈ ਹੈ ਕਿ ਜੋਤੀਬਾ ਫੂਲੇ ਜੀ ਨੇ ਸ਼ੁਰੂਆਤ ਕਿੱਦਾਂ ਕਰੀ ਸੀਗੀ। ਇੰਨਾ ਆਪਣੇ ਸ਼ਬਦਾਂ ਨੂੰ ਕਹਿੰਦਾ।
ਦੇਖੀ ਹੈ, ਬਹੁਤ ਇੱਕ ਭਾਵੁਕਤਾ ਵਾਲੀ, ਸਮਾਜ ਨੂੰ ਸੇਧ ਦੇਣ ਵਾਲੀ। ਮੈਂ ਤਾਂ ਇਹ ਆਪਣੇ ਸਮਾਜ ਨੂੰ ਮੰਗ ਕਰੂੰਗਾ ਕਿ ਇਹ ਜਿਹੜੀ ਫਿਲਮ ਹੈ, ਹਰੇਕ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਜਾ ਕੇ ਦਿਖਾਈ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਔਰਤਾਂ ਨੇ, ਜਿਨ੍ਹਾਂ ਨੂੰ ਸਮਾਜ ਬਾਰੇ ਅਜੇ ਵੀ ਪੂਰੀ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਇਸ ਫਿਲਮ ਤੋਂ ਹੋਰ ਜਾਣਕਾਰੀ ਮਿਲ ਸਕੇ। ਦੇਖੀ ਹੈ, ਬਹੁਤ ਇੱਕ ਭਾਵੁਕਤਾ ਵਾਲੀ, ਸਮਾਜ ਨੂੰ ਸੇਧ ਦੇਣ ਵਾਲੀ। ਮੈਂ ਤਾਂ ਇਹ ਆਪਣੇ ਸਮਾਜ ਨੂੰ ਮੰਗ ਕਰੂੰਗਾ ਕਿ ਇਹ ਜਿਹੜੀ ਫਿਲਮ ਹੈ, ਹਰੇਕ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਜਾ ਕੇ ਦਿਖਾਈ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਔਰਤਾਂ ਨੇ, ਜਿਨ੍ਹਾਂ ਨੂੰ ਸਮਾਜ ਬਾਰੇ ਅਜੇ ਵੀ ਪੂਰੀ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਇਸ ਫਿਲਮ ਤੋਂ ਹੋਰ ਜਾਣਕਾਰੀ ਮਿਲ ਸਕੇ।
ਬਹੁਤ ਹੀ ਵਧੀਆ, ਵੰਡਰਫੁਲ ਮੂਵੀ ਹੈ, ਬਹੁਤ ਹੀ ਵਧੀਆ ਮੂਵੀ ਹੈ ਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਮੈਂ ਇੱਕ ਟੀਚਰ ਹਾਂ ਤੇ ਮੈਂ ਇਹ ਸਮਝਦੀ ਹਾਂ ਕਿ ਜੇ ਅਗਰ ਜੋਤੀਬਾ ਫੂਲੇ ਔਰ ਸਵਿਤਰੀ ਬਾਈ ਫੂਲੇ ਨਾ ਹੁੰਦੇ ਤਾਂ ਸ਼ਾਇਦ ਮੈਂ ਟੀਚਰ ਵੀ ਨਾ ਹੁੰਦੀ। ਜੋ ਦਿੱਤਾ ਉਹਨਾਂ ਨੇ ਦਿੱਤਾ ਸਾਨੂੰ, ਸੋ ਉਹਨਾਂ ਤੋਂ ਸਾਨੂੰ ਸੀਖ ਲੈਣੀ ਚਾਹੀਦੀ ਹੈ ਤੇ ਇਸ ਫਿਲਮ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਣਾ ਚਾਹੀਦਾ। ਜੈ ਭੀਮ, ਜੈ ਬਹੁਤ ਹੀ ਵਧੀਆ, ਵੰਡਰਫੁਲ ਮੂਵੀ ਹੈ, ਬਹੁਤ ਹੀ ਵਧੀਆ ਮੂਵੀ ਹੈ ਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਮੈਂ ਇੱਕ ਟੀਚਰ ਹਾਂ ਤੇ ਮੈਂ ਇਹ ਸਮਝਦੀ ਹਾਂ ਕਿ ਜੇ ਅਗਰ ਜੋਤੀਬਾ ਫੂਲੇ ਔਰ ਸਵਿਤਰੀ ਬਾਈ ਫੂਲੇ ਨਾ ਹੁੰਦੇ ਤਾਂ ਸ਼ਾਇਦ ਮੈਂ ਟੀਚਰ ਵੀ ਨਾ ਹੁੰਦੀ। ਜੋ ਦਿੱਤਾ ਉਹਨਾਂ ਨੇ ਦਿੱਤਾ ਸਾਨੂੰ, ਸੋ ਉਹਨਾਂ ਤੋਂ ਸਾਨੂੰ ਸੀਖ ਲੈਣੀ ਚਾਹੀਦੀ ਹੈ ਤੇ ਇਸ ਫਿਲਮ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਣਾ ਚਾਹੀਦਾ। ਜੈ ਭੀਮ, ਜੈ।
ਵੂਮੈਨਸ ਨੂੰ ਦੇਖਣੀ ਚਾਹੀਦੀ ਹੈ, ਵੂਮੈਨਸ ਨੂੰ ਇੰਸਪਾਇਰ ਵੂਮੈਨਸ ਨੂੰ ਇੰਸਪਾਇਰ ਕਰਦੀ ਹੈ ਇਹ ਮੂਵੀ। ਜੇ ਅੱਜ ਲੇਡੀਜ਼ ਹੈ, ਚਾਹੇ ਵੂਮੈਨ ਹੈ, ਚਾਹੇ ਕਿਸੇ ਵੀ ਪੋਸਟ ਤੇ ਹੈ ਜਾਂ ਕਿਸੇ ਵੀ ਫੀਲਡ 'ਚ ਅੱਗੇ ਹੈ ਨਾ, ਤਾਂ ਸਵਿਤਰੀ ਬਾਈ ਫੂਲੇ ਔਰ ਜੋਤੀਬਾ ਫੂਲੇ ਦੀ ਵਜ੍ਹਾ ਨਾਲ। ਵੂਮੈਨਸ ਨੂੰ ਦੇਖਣੀ ਚਾਹੀਦੀ ਹੈ, ਵੂਮੈਨਸ ਨੂੰ ਇੰਸਪਾਇਰ ਵੂਮੈਨਸ ਨੂੰ ਇੰਸਪਾਇਰ ਕਰਦੀ ਹੈ ਇਹ ਮੂਵੀ। ਜੇ ਅੱਜ ਲੇਡੀਜ਼ ਹੈ, ਚਾਹੇ ਵੂਮੈਨ ਹੈ, ਚਾਹੇ ਕਿਸੇ ਵੀ ਪੋਸਟ ਤੇ ਹੈ ਜਾਂ ਕਿਸੇ ਵੀ ਫੀਲਡ 'ਚ ਅੱਗੇ ਹੈ ਨਾ, ਤਾਂ ਸਵਿਤਰੀ ਬਾਈ ਫੂਲੇ ਔਰ ਜੋਤੀਬਾ ਫੂਲੇ ਦੀ ਵਜ੍ਹਾ ਨਾਲ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਔਰ ਤੁਸੀਂ ਜੋ ਇਸ ਤੋਂ ਪ੍ਰੇਰਿਤ ਹੋਏ ਹੈ, ਲੋਕਾਂ ਨੂੰ ਕਿਆ ਇੱਕ ਮੈਸੇਜ ਦੇਣਾ ਚਾਹੋਗੇ?
ਬਹੁਤ ਹੀ ਅੱਛੀ ਫਿਲਮ ਸੀ। ਫਿਲਮ ਦਾ ਇਕੱਲਾ ਇਕੱਲਾ ਸੀਨ ਬਹੁਤ ਵਧੀਆ ਸੀ ਔਰ ਹਰ ਇੱਕ ਸੀਨ, ਹਰ ਇੱਕ ਫਿਲਮ ਦਾ ਮੋੜ ਸਹੀ ਮੈਸੇਜ ਦੇ ਰਿਹਾ ਸੀ। ਅਸੀਂ ਇਸ ਫਿਲਮ ਤੋਂ ਬਹੁਤ ਪ੍ਰਭਾਵਿਤ ਹੋਏ ਹਾਂ। ਅਹ ਜੋ ਵੀ ਸਾਡਾ ਪਾਸਟ ਸੀ, ਸਾਨੂੰ ਕਿੱਦਾਂ ਹੋਂਦ ਵਿੱਚ ਆਈ ਲੇਡੀਜ਼ ਦੀ, ਕਿੱਦਾਂ ਲੇਡੀਜ਼ ਨਿਕਲ ਕੇ ਜੌਬ ਕਰਨ ਲੱਗੀਆਂ, ਸਾਰਾ ਕੁਝ ਸਾਡੇ ਬੱਚਿਆਂ ਨੂੰ ਇਸ ਫਿਲਮ ਦੇ ਥਰੂ ਪਤਾ ਲੱਗੂਗਾ। ਅਸੀਂ ਇਸ ਫਿਲਮ ਨੂੰ ਹੋਰ ਪ੍ਰਮੋਟ ਕਰਾਂਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਫਿਲਮਾਂ ਆਉਣ, ਸਾਡੇ ਬੱਚਿਆਂ ਨੂੰ ਆਪਣੇ ਪਿਛੋਕੜ, ਆਪਣੇ ਇਤਿਹਾਸ ਬਾਰੇ ਪਤਾ ਚੱਲੇ।
ਤੁਸੀਂ ਜੋ ਫੂਲੇ ਫਿਲਮ ਦੇਖੀ ਹੈ, ਤੁਸੀਂ ਲੋਕਾਂ ਨੂੰ ਕਿਵੇਂ ਕਿਆ ਪ੍ਰੇਰਿਤ ਕਰਨਾ ਚਾਹੋਗੇ ਵੀ ਇਹ ਫਿਲਮ ਤੁਹਾਨੂੰ ਕੀ ਸਿੱਖ?
ਦੇਖੋ ਜੀ, ਜਿਹੜੀ ਫੁੱਲੇ ਆ ਫਿਲਮ ਦੇਖੀ ਅੱਜ, ਪਤਾ ਲੱਗਿਆ ਵੀ ਜਿਹੜੀ ਅ, ਫੁੱਲੇ ਸਾਹਿਬ ਸੀ ਤੇ ਉਹਨਾਂ ਦੀ ਵਾਈਫ ਸੀ, ਤੇ ਉਹਨਾਂ ਨੇ ਇੱਕ ਸਿਰਫ ਇੱਕ ਪਾਰਟਿਕੂਲਰ ਵਰਗ ਲਈ ਨਹੀਂ, ਉਹਨਾਂ ਨੇ ਸਮੁੱਚੀ ਲੇ- ਅ, ਵਰਗ ਲਈ, ਲੇਡੀਜ਼ ਲਈ ਉਹਨਾਂ ਨੇ ਬਹੁਤ ਬੜਾ ਸੰਘਰਸ਼ ਕਰਿਆ। ਉਹਨਾਂ ਨੇ ਬਹੁਤ ਬੜਾ ਸੰਘਰਸ਼ ਕਰਿਆ। ਕਿੰਨੇ ਲੋਕਾਂ ਦੇ ਮਨ 'ਚ ਇਹ ਆ ਵੀ ਸਿਰਫ ਇਹ ਇੱਕ ਕੈਟਾਗਰੀ ਨਾਲ ਲਿੰਕ ਰੱਖਦੇ, ਪਰ ਉਹ ਉਹਨਾਂ ਨੇ ਨਾ ਜਿਹੜੀ ਸਿੱਖਿਆ ਦਾ ਮਾਧਿਅਮ ਪਹਿਲਾਂ ਸਕੂਲ ਖੋਲ੍ਹਿਆ, ਉਹ ਸਕੂਲ ਖੋਲ੍ਹਣ ਦੇ ਨਾਲ ਹਰੇਕ ਵਰਗ ਦੇ ਔਰਤਾਂ ਨੂੰ ਅ- ਆਜ਼ਾਦੀ ਮਿਲੀ ਆ। ਹਰੇਕ ਕੋਈ ਅ, ਅ, ਵਰਗ ਦੀ ਔਰਤਾਂ ਅ, ਪੜ੍ਹ ਲਿਖ ਕੇ ਅੱਜ ਬੜੇ ਬੜੇ ਉੱਚ ਉੱਚ ਅਹੁਦੇ 'ਤੇ ਬੈਠੀਆਂ ਹੈ। ਈਵਨ ਰਾਜਨੀਤੀ ਵਿੱਚ ਵੀ ਉੱਚ ਉੱਚ ਅਹੁਦੇ 'ਤੇ ਬੈਠੇ ਹੋਏ ਆ। ਤਾਂ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ ਵੀ ਸਾਰੇ ਲੋਕਾਂ ਨੂੰ ਅ, ਜਿੰਨੇ ਵੀ ਜਿਹੜੇ ਮਰਜ਼ੀ ਕਾਸਟ ਦੇ ਹੋਣ, ਉਹਨਾਂ ਆ ਕੇ ਫਿਲਮ ਦੇਖਣੀ ਚਾਹੀਦੀ ਹੈ। Thank you ਜੀ।
ਜੈ ਜੋਤੀ, ਜੈ ਕ੍ਰਾਂਤੀ, ਜੈ ਜੋਤੀ, ਜੈ ਕ੍ਰਾਂਤੀ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਜੋਤੀ, ਜੈ ਕ੍ਰਾਂਤੀ, ਜੈ ਜੋਤੀ, ਜੈ ਕ੍ਰਾਂਤੀ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਫੂਲੇ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਫੂਲੇ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਹਾਂਜੀ ਪਿਆਰੇ ਦਰਸ਼ਕੋ, ਇਸ ਵੇਲੇ।